ਕਿ ਵਿਧਾਇਕਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਚੁਰਾਸੀ ਕੁ ਹਜ਼ਾਰ ਪਲੱਸ ਭੱਤੇ ਪੁੱਤੇ, ਉਹ ਕਹਿੰਦੇ ਵੀ ਥੋੜ੍ਹੀਆਂ ਰਹਿ ਰਹੀਆਂ ਨੇ ਤੇ ਉਹਨਾਂ ਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਆ। ਹੋਰ ਵਧਣਗੀਆਂ ਅਜੇ ਤਨਖਾਹਾਂ? ਕਿਉਂਕਿ ਇੱਧਰ ਬਾਕੀ ਹੋਰ ਵੀ ਸੰਘਰਸ਼ ਬੜੇ ਚੱਲ ਰਹੇ ਨੇ, ਮੁਲਾਜ਼ਮ ਵੀ ਬੜਾ ਜ਼ੋਰ ਲਾ ਰਹੇ ਨੇ, ਸਾਡਾ ਡੀ ਏ ਦਿਓ ਜੀ, ਸਾਡੀਆਂ ਪੈਨਸ਼ਨਾਂ ਦਿਓ ਜੀ। ਪਤਾ ਨਹੀਂ ਉਹਨਾਂ ਦੀਆਂ ਵੀ ਵਧਣਗੀਆਂ ਕਿ ਇਕੱਲੇ ਵਿਧਾਇਕਾਂ ਦੀਆਂ ਤਨਖਾਹਾਂ ਵਧਣੀਆਂ ਨੇ।
ਜਰਮਨ ਦੇ ਵਿੱਚ ਨਾ ਜਿਵੇਂ ਆਪਣੇ ਪ੍ਰਧਾਨ ਮੰਤਰੀ ਹੁੰਦਾ, ਉਸ ਤਰ੍ਹਾਂ ਚਾਂਸਲਰ ਹੁੰਦਾ ਸ਼ਾਇਦ।
ਜੀ।
ਤੇ ਇੱਕ ਵਾਰੀ ਉਹਦੇ ਕੋਲ ਵਿਗਿਆਨੀ ਗਏ ਸਨ ਤਨਖਾਹ ਵਧਾਉਣ ਵਾਸਤੇ, ਤੇ ਜਿਸ ਵੇਲੇ ਉਹਨੇ ਡਿਮਾਂਡ ਸੁਣੀ ਤੇ ਉਹਨੇ ਆਖਿਆ ਕਿ ਤਨਖਾਹ ਤੁਹਾਡੀ ਵੱਧ ਜਾਏਗੀ, ਕੋਈ ਗੱਲ ਨਹੀਂ। ਤੇ ਉਹਨੇ ਆਪਣੇ ਸਹਾਇਕ ਨੂੰ ਆਵਾਜ਼ ਮਾਰ ਕੇ ਕਿਹਾ ਕਿ ਟੀਚਰ ਦੀ ਤਨਖਾਹ ਕਿੰਨੀ ਹੈ? ਉਹਨੇ ਦੱਸਿਆ ਤਾਂ ਉਸ ਆਖਿਆ ਕਿ ਦੇਖੋ, ਗੱਲ ਇਹ ਆ ਕਿ ਤੁਸੀਂ ਵਿਗਿਆਨੀ ਹੋ ਬਈ, ਠੀਕ ਆ, ਤੁਹਾਡਾ ਸਤਿਕਾਰ ਆ, ਪਰ ਜੇ ਇੰਨੀ ਕਰਾਂਗੇ ਤੇ ਟੀਚਰ ਤੋਂ ਵੱਧ ਜਾਏਗੀ।
ਹੂੰ ਜੀ।
ਟੀਚਰ ਦੀ ਤਨਖਾਹ ਸਭ ਤੋਂ ਜ਼ਿਆਦਾ ਰਹਿਣੀ ਚਾਹੀਦੀ ਆ।
ਹੂੰ
ਸੋਚਿਆ ਵੀ ਤੁਹਾਨੂੰ ਬਰਾਬਰ ਕੀਤਾ ਜਾ ਸਕਦਾ, ਥੋੜਾ ਬਹੁਤ ਫਰਕ ਰੱਖਿਆ ਜਾ ਸਕਦਾ, ਪਰ ਵਧਾਇਆ ਨਹੀਂ ਜਾ ਸਕਦਾ।
ਜੀ, ਵਧਾ ਵਧਾਇਆ ਨਹੀਂ ਜਾ ਸਕਦਾ। ਹੂੰ
ਸੋਚ ਦਾ ਤੌਰ ਤਰੀਕਾ ਤੁਸੀਂ ਦੇਖੋ ਤੇ ਇੱਥੇ ਜਿਹੜੇ ਅਧਿਆਪਕ ਆ ਉਹ ਤੇ ਫੱਟੀਆਂ ਚੁੱਕੀ ਫਿਰਦੇ ਉੱਥੇ ਤਰਨ ਤਾਰਨ ਦੇ ਵਿੱਚ।
ਹੂੰ
ਕੋਈ ਕਹਿੰਦਾ ਪੰਜਾਬੀ ਦੀਆਂ ਪੋਸਟਾਂ ਕੱਢੋ, ਕੋਈ ਕਹਿੰਦਾ ਹਿੰਦੀ ਦੀਆਂ ਕੱਢੋ, ਕੋਈ ਕਹਿੰਦਾ ਜੀ ਫਲਾਣੀਆਂ ਕੱਢੋ। ਮੈਨੂੰ ਤਾਂ ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਪੋਸਟਾਂ ਜੀ।
ਜੀ, ਜਿਹੜੀਆਂ ਕੱਢੀਆਂ ਹੋਈਆਂ ਉਹ ਭਰ ਲਓ ਐਂ ਚੱਲੀ।
ਉਹ ਅੱਗੋਂ ਕਹਿੰਦੇ ਅਸੀਂ ਛਪੰਜਾ ਹਜ਼ਾਰ ਨੌਕਰੀ ਦਿੱਤੀ ਆ, ਲੱਭ ਲਓ, ਤੁਹਾਡਾ ਕਿਤੇ ਨਾਂ ਹੈਗਾ ਤੇ ਲੱਭ ਲਓ ਛਪੰਜਾ ਹਜ਼ਾਰ।
ਜੀ। ਹੂੰ
ਉਧਰੋਂ ਖਹਿਰਾ ਹੋਰੀ ਕਹਿੰਦੇ ਕਹਿੰਦੇ ਛਪੰਜਾ ਹਜ਼ਾਰ ਵਾਲੇ ਸਾਰੇ ਵਾਈਟ ਪੇਪਰ ਲੈ ਕੇ ਆਓ ਕਿ ਇਹਦੇ ਚ ਬਾਹਰਲਿਆਂ ਨੂੰ ਕਿੰਨੀਆਂ ਦਿੱਤੀਆਂ ਜੀ।
ਜੀ।
ਹੁਣ ਦੂਜੀ ਗੱਲ ਜਿਹੜੀ ਆ ਤਨਖਾਹਾਂ ਦੀ, ਤਾਂ ਤਨਖਾਹ ਹਰੇਕ ਨੂੰ ਇੰਨੀ ਕੁ ਮਿਲਣੀ ਚਾਹੀਦੀ ਆ ਕਿ ਉਹਦਾ ਗੁਜ਼ਾਰਾ ਵੀ ਹੋਵੇ ਤੇ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ।
ਜੀ।
ਯਾਨੀ ਭੱਤੇ ਤੇ ਤਨਖਾਹ ਇੰਨੀ ਹੋਣੀ ਚਾਹੀਦੀ ਆ, ਬੰਦੇ ਦੀ ਨਾਗਰਿਕ ਦੀ ਕਮਾਈ ਵੀ ਇਹੋ ਜਿਹੀ ਹੋਣੀ ਚਾਹੀਦੀ ਆ, ਉਹ ਵੀ ਦਿਓ।
ਜੀ ਜੀ।
ਜ਼ਰੂਰੀ ਥੋੜੀ ਹੈ ਕਿ ਬੰਦਾ ਇਕੱਲਾ ਸਰਕਾਰੀ ਮੁਲਾਜ਼ਮ ਹੈ, ਤੇ ਜਿਹੜੇ ਬੰਦੇ ਆਪਦਾ ਛੋਟਾ ਮੋਟਾ ਕੰਮ ਕਰਦੇ ਨੇ, ਕਿਸਾਨ ਨੇ, ਮਜ਼ਦੂਰ ਨੇ, ਉਹ ਵੀ ਤੇ ਬੰਦੇ ਨੇ ਨਾ, ਉਹਨਾਂ ਦੀ ਵੀ ਇੱਕ ਵਧੀਆ ਕਮਾਈ ਹੋਣੀ ਚਾਹੀਦੀ ਹੈ, ਭਵਿੱਖ ਉਹਨਾਂ ਦਾ ਵੀ ਸੁਰੱਖਿਅਤ ਹੋਣਾ ਚਾਹੀਦਾ, ਸੋਸ਼ਲ ਸਿਕਿਉਰਿਟੀ ਹੋਣੀ ਚਾਹੀਦੀ ਆ।
ਹੂੰ ਬਿਲਕੁਲ। ਜੀ।
ਜਿੱਥੋਂ ਤੱਕ ਸਵਾਲ ਹੈਗਾ ਕਿ ਬਈ ਵਿਧਾਇਕਾਂ ਦੀ ਤਨਖਾਹ ਦਾ, ਇਹ ਰੌਲਾ ਪਿਆ ਸੀ ਕਾਂਗਰਸ ਸਰਕਾਰ ਵੇਲੇ।
ਹੂੰ
ਜਿਸ ਵੇਲੇ ਕਾਂਗਰਸ ਸਰਕਾਰ ਦੇ ਵਿੱਚ ਰੌਲਾ ਪਿਆ ਤੇ ਲੋਕਾਂ ਨੇ ਬਈ ਇਹਨਾਂ ਦੀ ਵਾਟ ਲਵਾਤੀ ਸੀ,
ਜੀ।
ਉਸ ਵੇਲੇ ਸਰਕਾਰ ਜਿਹੜੀ ਸੀ ਫਿਰ ਉਹ ਪਿਛਲ ਖੁਰੀ ਹੋ ਤੁਰੀ ਕਿ ਭਾਈ ਇਹ ਤੇ ਸਿਆਪਾ ਪਾ ਲਿਆ ਤੇ ਭੁੰਡਾਂ ਦੀ ਖੱਖਰ ਨੂੰ ਹੱਥ ਪਾ ਲਿਆ,
ਹੂੰ
ਛੇੜ ਕੇ ਨਾਗ ਹਨਾ ਤਾਂ ਮੰਤਰ ਯਾਦ ਨਹੀਂ, ਇਹ ਫਨੀਅਰ ਛੇੜ ਲਿਆ ਇੱਥੇ ਤੇ ਤੇ ਮੰਤਰ ਯਾਦ ਨਹੀਂ, ਹੁਣ ਇਹਨਾਂ ਨੂੰ ਟਿਕਾਈਏ ਕਿੱਦਾਂ?
ਜੀ। ਹੂੰ
ਉਦੋਂ ਫਿਰ ਇਹ ਗੱਲ ਠੰਡੇ ਬਸਤੇ 'ਚ ਚਲੇ ਗਈ। ਇਹ ਠੀਕ ਹੈ ਗੱਲ ਤੁਹਾਡੀ ਕਿ ਪਚਾਸੀ ਹਜ਼ਾਰ ਕੁ ਰੁਪਈਆ ਇਹਨਾਂ ਨੂੰ ਮਿਲਦਾ ਹੈ, ਸੂਖਮ ਸਾਹਿਬ, ਗੱਲ ਇਹ ਆ ਕਿ ਸਪੋਕਸਮੈਨ ਅਖਬਾਰ ਨੇ ਅੱਜ ਦਾਅਵਾ ਕੀਤਾ ਹੈ ਕਿ ਤਨਖਾਹਾਂ ਵਧਾਉਣ ਵਾਸਤੇ ਤਿਆਰੀ ਚੱਲ ਰਹੀ ਆ।
ਜੀ।
ਅੰਕੜੇ ਇਕੱਠੇ ਕੀਤੇ ਜਾ ਰਹੇ ਨੇ ਲਗਭਗ ਉੱਨੀ ਸੂਬਿਆਂ 'ਚੋਂ ਕਿ ਕਿੱਥੇ ਕਿੱਥੇ ਤਨਖਾਹ ਕਿੰਨੀ ਕਿੰਨੀ ਆ।
ਹੂੰ।
ਜਿਵੇਂ ਹਿਮਾਚਲ ਦਾ ਜ਼ਿਕਰ ਹੈ ਕਿ ਬਈ ਸਾਡਾ ਪਚਾਸੀ ਹਜ਼ਾਰ ਤੇ ਉਹਨਾਂ ਦਾ ਸ਼ਾਇਦ ਦੋ ਲੱਖ ਕਿ ਸਵਾ ਦੋ ਲੱਖ ਦੇ ਕਰੀਬ ਬਣ ਜਾਂਦਾ।
ਜੀ।
ਇਸ ਤਰ੍ਹਾਂ ਵੱਖ-ਵੱਖ ਸੂਬਿਆਂ ਦੇ ਵਿਧਾਇਕਾਂ ਦੇ ਜਿਹੜੇ ਤਨਖਾਹ ਤੇ ਭੱਤੇ ਆ, ਉਹਨਾਂ ਦਾ ਇਸ ਵੇਲੇ ਵਿਸ਼ਲੇਸ਼ਣ ਚੱਲ ਰਿਹਾ ਹੈ, ਉਹਨਾਂ ਦੀ ਸਟੱਡੀ ਚੱਲ ਰਹੀ ਹੈ ਸਾਰਾ ਕੁਝ, ਕਿ ਕੱਲ੍ਹ ਨੂੰ ਜੇ ਰੌਲਾ ਪੈਂਦਾ ਹੈ ਤਾਂ ਫਿਰ ਲੋਕਾਂ ਨੂੰ ਅੰਕੜੇ ਵਿਖਾਏ ਜਾ ਸਕਣ ਕਿ ਵੇਖੋ ਅਸੀਂ ਤੇ ਹਾਲੇ ਵੀ ਘੱਟ ਲੈ ਰਹੇ ਹਾਂ ਜਾਂ ਅਸੀਂ ਤੇ ਇੰਨੇ ਚਿਰ ਬਾਅਦ ਉਹਨਾਂ ਦੇ ਬਰੋਬਰ ਆਏ ਹਾਂ।
ਹੂੰ। ਜੀ।
ਕਈ ਸਟੇਟਾਂ ਦੇ ਵਿੱਚ ਤੇ ਪੰਜਾਬ ਦੇ ਮੁਕਾਬਲੇ ਸ਼ਾਇਦ ਦੋ ਜਾਂ ਤਿੰਨ ਚਾਰ ਗੁਣਾ ਵੀ ਜ਼ਿਆਦਾ ਤਨਖਾਹਾਂ ਤੇ ਭੱਤੇ ਹੈਗੇ ਆ।
ਜ਼ਿਆਦਾ ਤਨਖਾਹਾਂ ਨੇ ਜੀ।
ਦਿੱਲੀ 'ਚ ਵੀ ਸ਼ਾਇਦ ਮੇਰੇ ਖਿਆਲ ਦੇ ਨਾਲ ਕੇਜਰੀਵਾਲ ਸਾਹਿਬ ਦੀ ਸਰਕਾਰ 'ਚ ਇੱਕ ਵਾਰੀ ਵਾਧਾ ਹੋਇਆ ਸੀਗਾ। ਹੁਣ ਆ ਜਾਈਏ ਦੂਸਰੇ ਪੱਖ ਤੋਂ ਕਿ ਦੇਖੋ ਪਚਾਸੀ ਹਜ਼ਾਰ 'ਚ ਬਣਦਾ ਕੁਛ ਨਹੀਂ ਹੈ।
ਹੂੰ।
ਇੱਕ ਉਹ ਬੰਦਾ ਜਿਹੜਾ ਬੰਦਾ ਇਹ ਨਹੀਂ ਹੈ ਕਿ ਦਫ਼ਤਰ 'ਚੋਂ ਜੌਬ ਕਰਕੇ ਘਰ ਚਲਾ ਗਿਆ ਤੇ ਘਰ ਦੀਆਂ ਪੱਕੀਆਂ ਖਾ ਕੇ ਫੇਰ ਦਫ਼ਤਰ ਆ ਗਿਆ।
ਜੀ ਜੀ ਜੀ।
ਇਹ ਉਹ ਬੰਦੇ ਆ ਜਿਨ੍ਹਾਂ ਨੇ ਮਤਲਬ ਕਿ ਦਿਨ ਪਰ ਰਾਤ ਪੈਸੇ ਫੂਕੀ ਜਾਣੇ ਆ, ਦਿਨ ਪਰ ਰਾਤ ਖਰਚਾ ਇਹਨਾਂ ਦਾ ਯਾਨੀ ਚੱਲੀ ਜਾਣਾ।
ਹੂੰ। ਬਿਲਕੁਲ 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 ਜੀ ਬਿਲਕੁਲ।
ਠੀਕ ਹੈ ਜੀ। ਹੁਣ ਇਹ ਤਾਂ ਸਹੀ ਫੈਕਟ ਹੈ ਕਿ ਪਚਾਸੀ ਹਜ਼ਾਰ ਛੱਡੋ, ਅੱਜ ਦੇ ਜ਼ਮਾਨੇ ਦੇ ਵਿੱਚ ਜੇ ਤੁਹਾਡੀ ਦੋ ਲੱਖ ਢਾਈ ਲੱਖ ਵੀ ਤਨਖਾਹ ਹੈ ਤੇ ਤੁਹਾਡਾ ਨੇਮ ਫੇਮ ਚੰਗਾ, ਵਰਤ ਵਰਤਾ ਚੰਗਾ, ਬੀਵੀ ਇੱਕ ਦੋ ਵਾਰੀ ਸ਼ਾਪਿੰਗ ਮਾਲ ਦੇ ਗੇੜਾ ਕੱਢ ਆਉਂਦੀ ਆ ਮਹੀਨੇ 'ਚ, ਤੇ ਜਵਾਕ ਤੁਹਾਡੇ ਚੰਗੇ ਸਟੈਂਡਰਡ ਦੇ ਸਕੂਲ 'ਚ ਪੜ੍ਹਦੇ ਆ, ਤਾਂ ਉੱਥੇ ਵੀ ਪੂਰੀ ਨਹੀਂ ਪੈਂਦੀ।
ਹੂੰ। ਜੀ। ਹੂੰ। ਜੀ ਜੀ। ਬਿਲਕੁਲ।
ਤੇ ਇੱਕ ਉਹ ਵੀ ਮਜ਼ਦੂਰ ਆ ਜਿਹਦਾ ਚਾਰ ਪੰਜ ਸੌ ਨਾਲ ਮਤਲਬ ਕਿ ਜੀਵਨ ਜਿਹੜਾ ਕੱਟਿਆ ਜਾ ਰਿਹਾ।
ਜੀ।
ਹੁਣ ਪਚਾਸੀ ਹਜ਼ਾਰ ਇੱਕ ਐਮ ਐਲ ਏ ਦੇ ਲਿਹਾਜ਼ ਨਾਲ ਕਿ ਉਹਦੇ ਨਾਲ ਚਾਰ ਤੇ ਗੱਡੀਆਂ, ਠੀਕ ਹੈ ਜੀ, ਅੱਠ ਦਸ ਸਰਕਾਰੀ ਗਨਮੈਨ ਹੁੰਦੇ, ਅੱਠ ਦਸ ਉਹਦੇ ਨਾਲ ਆਪਦੇ ਹੁੰਦੇ ਆ, ਦੋ ਚਾਰ ਰਿਸ਼ਤੇਦਾਰ ਹੀ ਚੜੇ ਫਿਰਦੇ ਆ, ਇਹ ਭਾਪੇ ਦੀ ਭੂਆ ਦਾ ਮੁੰਡਾ ਹੈ, ਇਹ ਫੂਫੀ ਦਾ ਮੁੰਡਾ, ਵੀ ਹੋਰ ਨਹੀਂ, ਉਹ ਮੁੰਡੇ ਹੀ ਲਈ ਜਾਂਦੇ ਨੇ, ਆਪਦਾ ਕੰਮ ਕਾਰ ਛੱਡ ਕੇ ਕਾਪੀ ਜੀ ਚੁੱਕ ਲੈਂਦੇ ਨੇ, ਲਿਖੋ ਜੀ ਕੀ ਆ ਫਲਾਣਾ ਲਿਖੋ, ਪਤਾ ਨਹੀਂ ਵਿੱਚ ਘੁੱਗੀਆਂ ਜਿਹੀਆਂ ਕੀ ਮਾਰੀ ਜਾਂਦੇ ਆ, ਵਿੱਚ ਘੁੱਗੀਆਂ ਗਟਾਰਾਂ ਪਾਈਆਂ।
ਹੂੰ। ਨਾਲ ਆਪਦੇ ਹੁੰਦੇ ਆ ਬਿਲਕੁਲ। ਜੀ। <laughs> ਬਿਲਕੁਲ ਗੱਲ ਤੁਹਾਡੀ। ਜੀ।
ਤਾਂ ਗੱਲ ਇਹ ਆ, ਹੁਣ ਪਚਾਸੀ ਹਜ਼ਾਰ ਦੀ ਜਗ੍ਹਾ ਤੇ ਭਾਵੇਂ ਤਿੰਨ ਲੱਖ ਕਰ ਲਓ, ਚਾਰ ਲੱਖ ਕਰ ਲਓ, ਗੁਜ਼ਾਰੇ ਯੋਗ
ਜੀ। ਹੂੰ।
ਬਈ ਦੋ ਚੀਜ਼ਾਂ ਕਰ ਲਓ, ਇਹਦੇ ਬਰੋਬਰ ਕੰਮ ਵੀ ਫਿਰ ਮਿੱਥ ਲਓ ਕੀ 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 ਹੋਣਾ ਚਾਹੀਦਾ।
ਜੀ ਜੀ।
ਇੱਕ ਐਮ ਐਲ ਏ ਦੀ ਹਾਜ਼ਰੀ ਵੀ ਜਿਹੜੀ ਆ ਯਕੀਨੀ ਬਣਾਓ ਕਿ ਹਲਕੇ 'ਚ ਇੰਨੇ ਦਿਨ ਉਹਨੇ ਬਹਿਣਾ, ਇਜਲਾਸ 'ਚੋਂ ਵੀ ਗੈਰ ਹਾਜ਼ਰ ਨਹੀਂ ਰਹਿਣਾ ਉਹਨੇ।
ਆ ਬਿਲਕੁਲ। ਜੀ। ਆ ਕੁਛ ਰੂਲ ਕੁਛ ਨਿਯਮ ਇਹ ਵੀ ਬਣਾ ਲਓ ਨਾ।
ਸੁੱਚੇ ਮੂੰਹ ਜਿਹੜਾ ਪਰਤਾ ਹੈ ਉਹਨੂੰ ਕੀ ਕਹੀਏ ਜਿਹਨੇ ਕਦੇ ਸਵਾਲ ਹੀ ਨਹੀਂ ਪੁੱਛਿਆ ਜਾ ਕੇ ਪੰਜਾਂ ਸਾਲਾਂ 'ਚ।
ਜੀ।
ਹੁਣ ਜਿਹੜੇ ਮਤਲਬ ਕਿ ਦੋ ਟਾਈਮ ਦੇ ਵਿਧਾਇਕ ਆ, ਉਹ ਵੀ ਜਿਹੜੇ ਸਾਬਕਾ ਨੇ, ਇਹ ਇਹ ਰਲ ਜਾਂਦੇ ਨੇ ਇਹੋ ਜਿਹੇ ਮਾਮਲਿਆਂ 'ਚ ਆਪਸ 'ਚ। ਬੜਾ ਪਿਆਰ ਹੈ ਇਹਨਾਂ ਦਾ ਕਿ ਬਈ ਦੋ ਟਾਈਮ ਵਾਲਾ ਜਿਹੜਾ ਐਮਐਲਏ ਆ ਨਾ ਬਈ, ਉਹ ਦੋ ਟਾਈਮ ਵਾਲੇ ਐਮਐਲਏ ਦੀ ਪੈਨਸ਼ਨ ਵੀ ਦੁੱਗਣੀ ਕਰ ਦਿਓ, ਵੀ ਕੱਲ੍ਹ ਨੂੰ ਤੁਸੀਂ ਵੀ ਤੇ ਸਾਬਕਾ ਹੀ ਹੋਣਾ ਹੈ।
ਹੂੰ। ਹਾਂ, ਬਿਲਕੁਲ ਬਿਲਕੁਲ।
ਅਗਲੇ ਸਮਝਾ ਦਿੰਦੇ ਆ ਕਿ ਬਾਨਵੇਂ ਜਿੱਤਣ ਵਾਲੇ ਮਰ ਗਈ ਉਹ ਮਾਂ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ ਨਾਲੇ ਮੱਥਾ ਚੁੰਮ ਕੇ, ਬਈ ਤੁਸੀਂ ਵੀ ਤੇ ਸਾਬਕਾ ਹੋਣਾ, ਉਹ ਵੀ ਵਧਾ ਲਓ ਥੋੜੀ ਪੈਨਸ਼ਨ।
ਹੂੰ, ਪਹਿਲਾਂ ਜੀ ਜੀ ਜੀ। ਹੂੰ। ਅੱਗਾ ਸਿਕਿਉਰ ਕਰਨ ਵਾਲਾ ਕੰਮ।
ਐਦਾਂ ਦੇ ਆਈਡੀਆਜ਼ ਵੀ ਆ ਰਹੇ ਨੇ ਨਾ।
ਜੀ।
ਪਰ ਗੱਲ ਇਹ ਆ ਕਿ ਤਨਖਾਹ ਠੀਕ ਆ, ਮੈਂ ਵੀ ਮੰਨਦਾ, ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਪਚਾਸੀ ਹਜ਼ਾਰ ਤਨਖਾਹ ਇੱਕ ਤੁਰਦੇ ਫਿਰਦੇ ਬੰਦੇ ਦੀ ਥੋੜੀ ਤਨਖਾਹ ਆ, ਪਰ ਗੱਲ ਇਹ ਆ ਕਿ ਤੁਹਾਨੂੰ ਹੋਰ ਜਿਹੜੀਆਂ ਸਹੂਲਤਾਂ ਮਿਲਦੀਆਂ ਉਹਦੇ 'ਚ ਰਿਫਾਰਮਸ ਕਰਵਾਓ।
ਜੀ, ਕਹਿ ਸਕਦੇ ਆਪਾਂ। ਹੂੰ।
ਪੰਦਰਾਂ ਹਜ਼ਾਰ ਟੈਲੀਫੋਨ ਦਾ ਤੁਸੀਂ ਜਿਹੜਾ ਲੈਂਦੇ ਹੋ ਉਹਨੂੰ ਘੱਟ ਕਰਾ ਲਓ। ਹੋਰ ਜਿਹੜਾ ਤੁਸੀਂ ਬਿਜਲੀ ਖਰਚਾ ਵਗੈਰਾ ਜਿਹੜਾ ਐਵੇਂ ਲਈ ਜਾਂਦੇ ਹੋ ਉਹ ਘੱਟ ਕਰਾ ਕੇ ਠੀਕ ਆ ਉਹ ਲੈ ਲਓ, ਪਰ ਤੁਸੀਂ ਉਸ ਬਰੋਬਰ ਕੰਮ ਤੇ ਕਰੋ ਨਾ।
ਹੂੰ।
ਅਸੀਂ ਤਨਖਾਹ ਦੇਣ ਨੂੰ ਤਿਆਰ ਆ, ਲੈ ਲਓ। ਅਸੀਂ ਤਨਖਾਹ ਦੇਣ ਨੂੰ ਤਿਆਰ ਆ, ਰਜਮੀ ਲੈ ਲਓ।
ਜੀ।
ਸਾਡੇ ਹਲਕੇ 'ਚ ਕੋਈ ਹਸਪਤਾਲ ਬਿਮਾਰ ਨਾ ਮਿਲੇ, ਸਾਡੇ ਕਿਸੇ ਸਰਕਾਰੀ ਸਕੂਲ 'ਚ ਟੀਚਰਾਂ ਦੀ ਘਾਟ ਨਾ ਮਿਲੇ ਹਲਕੇ 'ਚ ਤੁਹਾਡੇ 'ਚ,
ਜੀ ਜੀ। ਆਹ ਹਲਕਾ ਹਲਕਾ ਸਾਂਭ ਲਓ ਤੇ ਇੰਨੇ ਨਾਲ ਹੀ ਕੰਮ ਹਲਕਾ ਹੋ ਜਾਣਾ।
ਕਿਸੇ ਦਫ਼ਤਰ ਦੇ ਵਿੱਚ ਕਰਪਸ਼ਨ ਨਾ ਹੋਵੇ, ਲਓ ਦਸ ਲੱਖ ਲੈ ਲਓ।
ਜੀ।
ਤੁਸੀਂ ਪਚਾਸੀ ਹਜ਼ਾਰ ਕਹਿੰਦੇ, ਅਸੀਂ ਦਸ ਲੱਖ ਦੇਣ ਨੂੰ ਤਿਆਰ ਹਾਂ ਟੈਕਸ ਪੇਅਰਸ।
ਹੂੰ।
ਆਪੋ ਆਪਣੇ ਹਲਕੇ ਦਾ ਐਫੀਡੇਵਿਟ ਦੇ ਦਿਓ ਕਿ ਕਿਸੇ ਦਫ਼ਤਰ ਦੇ ਵਿੱਚ ਤੁਹਾਨੂੰ ਆਚਾ ਨਹੀਂ ਆਉਣ ਦਿਆਂਗੇ। ਠੀਕ ਹੈ ਜੀ। ਕਿਸੇ ਹਸਪਤਾਲ ਨੂੰ ਅਸੀਂ ਬਿਮਾਰ ਨਹੀਂ ਰਹਿਣ ਦੇਣਾ, ਕਿਸੇ ਵੀ ਅਦਾਰੇ ਨੂੰ ਅਸੀਂ ਕਿਸੇ ਪੱਖ ਤੋਂ ਘਾਟ ਦਾ ਸ਼ਿਕਾਰ ਨਹੀਂ ਰਹਿਣ ਦੇਣਾ। ਅਸੀਂ ਕੋਈ ਡਰੱਗ ਦਾ ਮੁੱਦਾ, ਕੋਈ ਗੈਂਗਸਟਰ, ਕੋਈ ਫਿਰੌਤੀ ਅਸੀਂ ਆਪਣੇ ਹਲਕੇ 'ਚ ਨਹੀਂ ਚੱਲਣ ਦਿਆਂਗੇ।
ਜੀ।
ਸਾਂਭੋ ਤੇ ਅਸੀਂ ਹਲਕਾ।
ਹੂੰ।
ਜਦੋਂ ਤੁਸੀਂ ਜਿੱਤ ਕੇ ਚੰਡੀਗੜ੍ਹ ਆਪਦਾ ਉੱਥੇ ਤਾਮ ਝਾਮ ਲੈ ਜਾਣਾ ਆ, ਠੀਕ ਹੈ ਜੀ, ਵੰਗਾਰਾ ਮਤਲਬ ਹੁਣ ਗੱਲਾਂ ਜਿਹੜੀਆਂ ਨੇ ਇਹ ਕਿ ਤਨਖਾਹ ਬੇਸ਼ੱਕ ਥੋੜੀ ਹੈ ਪੰਜਾਬ ਦੇ ਐਮਐਲਏ ਦੀ, ਪਰ ਸਰ ਤਨਖਾਹ ਥੋੜੀ ਚ ਵੀ ਬਹੁਤ ਕੁਝ ਆ ਜਾਂਦਾ ਹੈ, ਬਹੁਤ ਕੁਝ ਆ ਜਾਂਦਾ ਹੈ।
ਜੀ। ਹੂੰ ਹੂੰ। ਜੀ।
ਐਮਐਲਏ ਤੁਸੀਂ ਬਣ ਗਏ ਨਾ, ਮੈਂ ਬੱਸ ਤੇ ਕੰਡਕਟਰੀ ਕਰਨੀ ਜਦੋਂ ਸਿੱਖੀ ਨਾ, ਉਸਤਾਦ ਲੋਕ ਬੜੇ ਮਾਹਰ ਹੁੰਦੇ ਆ, ਤੇ ਉਹਨੇ ਮੈਨੂੰ ਆਖਿਆ ਨਾ ਲੈ ਪੁੱਤ ਟਿਕਟਾਂ ਕੱਟਣੀਆਂ ਤੈਨੂੰ ਸਿਖਾਤੀਆਂ ਨੇ। ਮੈਂ ਚੰਨੀ ਸਾਹਿਬ ਨੂੰ ਤੁਹਾਨੂੰ ਦੱਸਿਆ ਮੈਂ ਬੜੇ ਕੰਮ ਕੀਤੇ ਆ।
ਹੂੰ ਹੂੰ। ਜੀ।
ਤੇ ਉਹਨੇ ਮੈਨੂੰ, ਮੇਰੇ ਉਸਤਾਦ ਨੇ ਕਿਹਾ, ਕਹਿੰਦਾ ਕਿ ਦੇਖ ਟਿਕਟਾਂ, ਉਦੋਂ ਕੰਡਕਟਰੀ ਦਾ ਬੜਾ ਸਰ ਬੜਾ ਉਹ ਵੀ ਸਟੇਟਸ ਹੁੰਦਾ ਸੀ ਬੱਸ ਦਾ ਕੰਡਕਟਰ, ਚਾਹੇ ਮਿੰਨੀ ਦਾ ਚਾਹੇ ਵੱਡੀ ਦਾ, ਵੀ ਬੜੀ ਫੀਲਿੰਗ ਆਉਂਦੀ ਹੁੰਦੀ ਸੀ।
ਹੂੰ।
ਹੁਣ ਤੇ ਮਤਲਬ ਕਿ ਤੁਹਾਨੂੰ ਪਤਾ ਹੀ ਆ।
ਜੀ।
ਤੇ ਉਹਨੇ ਮੈਨੂੰ ਇੱਕ ਗੱਲ ਸਮਝਾਈ, ਉਹਨੇ ਆਖਿਆ ਕਿ ਹੇਰਾਫੇਰੀ ਨਾ ਕਰੀ, ਇਮਾਨਦਾਰੀ ਨਾਲ ਟਿਕਟਾਂ ਕੱਟੀਆਂ ਹੀ, ਪੈਸੇ ਰੱਖਣ ਦੀ ਲੋੜ ਨਹੀਂ, ਟਿਕਟਾਂ ਰੱਖਣ ਦੀ ਲੋੜ ਨਹੀਂ, ਤੈਨੂੰ ਥੈਲੇ ਨੇ ਬਰਕਤ ਦੇ ਦੇਣੀ ਕਰਨੀ ਹੈ।
ਹੂੰ।
ਤਾਂ ਉਹੀ ਗੱਲ ਉਹਨਾਂ ਟਾਈਮਾਂ ਦੇ ਵਿੱਚ ਮਤਲਬ ਕਿ ਜਦੋਂ ਤਿੰਨ ਰੁਪਏ ਵੀ ਹੁੰਦੀ ਸੀ ਟਿਕਟ ਸ਼ਾਇਦ ਕੁਛ ਇਸ ਤਰ੍ਹਾਂ, ਤਾਂ ਉਹ ਰੁਪਈਆ ਰੁਪਈਆ ਕਿਸੇ ਨੇ ਕੋਈ ਛੱਡ ਗਿਆ, ਕੋਈ ਬਕਾਇਆ ਭੁੱਲ ਗਿਆ, ਤਾਂ ਸ਼ਾਮ ਨੂੰ ਸੌ ਪੰਜਾਹ ਬਣ ਜਾਂਦਾ ਹੁੰਦਾ ਸੀ।
ਜੀ, ਬਰਕਤ ਵਾਲੀ ਗੱਲ ਹੋ ਗਈ, ਚਲੋ ਜੇ ਉਵੇਂ ਦੇਖੀਏ ਤਾਂ।
ਇੱਥੇ ਤੇ ਇਮਾਨਦਾਰੀ ਨਾਲ ਵੀ ਤੁਹਾਨੂੰ ਮਿਲ ਜਾਂਦੇ ਆ, ਤੁਸੀਂ ਕੁਝ ਵੀ ਨਾ ਕਰੋ ਸਰ, ਬਹੁਤੇ ਤਾਂ ਕਰੀ ਜਾਂਦੇ ਆ, ਉਹ ਘਰੇ ਆ ਕੇ ਦੇ ਜਾਂਦੇ ਨੇ ਥੈਲਾ ਵੇਲਾ।
ਜੀ। ਹੂੰ। ਦੇ ਜਾਂਦੇ ਆ, ਬਿਲਕੁਲ।
ਹੁਣ ਤੁਸੀਂ ਇਹ ਨਾ ਕਹੋ ਕਿ ਹਾਂ ਇਦਾਂ ਹੁੰਦਾ, ਇਹ ਸਿੱਧ ਮੈਂ ਤਾਂ ਨਹੀਂ ਕਰ ਸਕਦਾ।
ਕੱਲਾ ਕੱਲਾ ਥੈਲਾ ਨਾ ਛੱਡੋ, ਸਮਾਨ ਸੱਪੇ 'ਚ ਹੀ ਚਲੋ ਲੋੜਾਂ ਸਹੂਲਤਾਂ 'ਚ ਹੀ ਫਰਕ ਪੈ ਜਾਂਦਾ।
ਹਾਂਜੀ, ਬਤੇਰਾ ਕੁਝ ਇਮਾਨਦਾਰੀ ਨਾਲ ਹੀ ਮਿਲ ਜਾਂਦਾ ਹੈ ਨਾ।
ਜੀ ਜੀ ਜੀ।
ਪਰ ਗੱਲ ਉਹ ਆ ਕਿ ਉਹ ਸਭ ਕੁਝ ਚੱਲਦਾ ਰਹਿੰਦਾ ਹੈ, ਪਰ ਅਸਲ ਮੁੱਦਾ ਇਹ ਹੁਆ ਕਿ ਬਈ ਤਨਖਾਹ ਵਾਕਿਆ ਅਸੀਂ ਮੰਨਦੇ ਹਾਂ ਥੋੜੀ ਹੈ, ਪਰ ਜੋ ਤੁਸੀਂ ਡਿਲੀਵਰ ਕਰਦੇ ਹੋ ਵੀ ਥੋੜਾ ਹੈ।
ਹੂੰ, ਉਮੀਦਾਂ ਤੁਹਾਡੇ ਤੋਂ ਬਹੁਤ ਹੈ।
ਡਿਲੀਵਰ ਕਰਨਾ ਵੀ ਵਧਾ ਦਿਓ ਤੇ ਭਾਈ ਡਿਲੀਵਰੀ ਵੀ ਲੈ ਲਓ, ਦੋਨੇ ਚੀਜ਼ਾਂ, ਤਨਖਾਹ ਦੀ ਡਿਲੀਵਰੀ ਲੈ ਲਓ, ਆਪਦਾ ਡਿਲੀਵਰ ਕਰਕੇ ਜਿਹੜਾ ਨਾ ਸੌਦਾ ਸੱਪਾ ਉਹ ਵੀ ਵਧਾਓ ਜੀ।
ਹਾਂ, ਬਿਲਕੁਲ। ਜੀ।